ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਤੁਸੀਂ ਵਧੀਆ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਦੇ ਹੋਵੋਗੇ। ਵਾਹਿਗੁਰੂ ਜੀ ਤੁਹਾਡੇ ਕੰਮਾਂ ਕਾਰਾਂ ਵਿੱਚ ਵਾਧਾ ਕਰੇ।
ਉਹ ਬੱਲੇ, ਅੱਜ ਜਲਦੀ ਕੰਮ ਨਿਬੇੜ ਲਿਆ ਅੱਜ ਬਾਈ।
ਜਲਦੀ ਕੰਮ ਨਿਬੇੜ ਲਿਆ, ਹੋਰ ਕੀ। ਅੱਜ ਘਰ ਤੇ ਵਿਹਲੇ ਹੋ ਗਏ, ਮੈਂ ਕਿਹਾ ਵੀ ਆਪਣਾ ਫਟਾਫਟ ਕੰਮ ਨਿਬੇੜੀਏ, ਫਿਰ ਹੋਰ ਬਹੁਤ ਕੰਮ ਹੁੰਦੇ ਕਰਨ ਨੂੰ।
ਇਹ ਤਾਂ ਹੈਗਾ। ਫਿਰ ਮੱਝਾਂ ਨਲਾਉਣੀਆਂ ਵੀ ਤਾਂ ਹੈਗੀਆਂ ਹਲੇ।
ਹਾਂ, ਦੇਖਦੇ ਹਾਂ, ਜੇ ਤਾਂ ਮੌਸਮ ਠੀਕ ਹੋਇਆ ਫਿਰ ਤਾਂ ਨਲਾ ਲੈਂਦੇ, ਜੇ ਧੁੱਪ ਤੇਜ਼ ਹੋਈ ਨਹੀਂ ਨਲਾਉਣੀ, ਫਿਰ ਬਿਮਾਰ ਥੋੜੀ ਕਰਨੀ ਇਹ।
ਉਹ ਤਾਂ ਹੈਗਾ। ਹੁਣ ਤਾਂ ਵੈਸੇ ਧੁੱਪ ਠੀਕ ਹੈ, ਹੁਣ ਤਾਂ ਬੱਦਲਬਾਜੀ ਤਾਂ ਹੈ ਨਹੀਂ, ਉੱਡ ਲਿਆ ਬੱਦਲ ਤਾਂ। ਨੈੱਟ ਤੇ ਦੱਸਿਆ ਹੋਇਆ ਤਾਂ ਵੀ ਮੀਂਹ ਆ ਦੋ ਦਿਨ। ਨੈੱਟ ਵਾਲਾ ਮੀਂਹ ਪੈਂਦਾ ਤਾਂ ਹੈ ਨਹੀਂ ਯਾਰ। ਆਪਾਂ ਤਾਂ ਪਾਣੀ ਵੀ ਉਹ ਹਿਸਾਬ ਨਾਲ ਲਾਈਦਾ ਵੀ ਕਿਤੇ ਮੀਂਹ ਜ਼ਿਆਦਾ ਤੇਜ਼ ਨਾ ਆ ਜਾਵੇ। ਆਹ ਹੈਗਾ ਜੀ ਆਪਣਾ ਬਾੜਾ। ਆਹ ਆਪਣਾ ਹੈਗਾ ਜੀ ਜੰਗੀ ਜਹਾਜ਼ ਕੱਖ ਢੋਣੇ ਵਾਲਾ। ਉਹ ਬੈਠੇ ਕਟਰੂ, ਜਿਨ੍ਹਾਂ 'ਚ ਇੱਕ ਲੌਤਾ ਕੱਟਾ, ਉਹ ਹੁਣੇ ਬੈਠੇ ਚੌਂਕੜੀ ਮਾਰ ਕੇ। ਉਹ ਅਸਲ 'ਚ ਇੱਕ ਲੌਤਾ ਤਾਂ ਕਿਹਾ ਮੈਂ, ਉਹ ਡੇਢ ਕਰੋੜ ਦਾ ਲਖਵਿੰਦਰ ਨੇ ਕੱਟਾ ਵੇਚਣਾ, ਉਹ ਡੇਢ ਕਰੋੜ ਦਾ। ਉਹ ਯਾਰ ਮੈਨੂੰ ਨਾ ਗੱਲ ਯਾਦ ਆ ਗਈ ਸੱਚੀਓ, ਮੈਂ ਕਿਹਾ ਚੱਲ ਲੋਕਾਂ ਨੂੰ ਦੱਸ ਦਵਾਂ ਸਾਰਿਆਂ ਨੂੰ।
ਫਿੱਟੇ ਮੂੰਹ ਤੇਰਾ, ਲੋਕਾਂ ਨੂੰ ਦੱਸ ਦਵਾਂ ਤੇਰੀ ਦੀ।
ਲੈ।
ਉਹ ਚੱਲ ਯਾਰ ਤੂੰ।
ਹੋਰ ਕਿਹਾ ਫਿਰ, ਜਦ ਤੱਕ ਕਹਿਣਾ ਹੀ ਆ ਵੀ ਡੇਢ ਕਰੋੜ ਦਾ ਵੇਚਣਾ ਮੈਂ, ਤੈਂ ਤਾਂ ਪਤਾ ਨਹੀਂ ਕਿਆ ਕਿਆ ਲੈਣਾ ਉਹਦਾ ਕੱਟੇ ਦਾ ਡੇਢ ਕਰੋੜ ਦਾ ਸੇਲ ਕਰਕੇ ਉਹ।
ਓਹੋ। ਕੋਈ ਗੱਲ ਨਹੀਂ।
ਹਰਿਆਣੇ 'ਚ ਵਿਕਿਆ ਇੱਕ ਸਤਾਈ ਕਰੋੜ ਦਾ, ਹਰਿਆਣੇ ਮਾ ਸਤਾਈ ਕਰੋੜ ਦਾ ਵਿਕਿਆ। ਤੇਰਾ ਡੇਢ ਦਾ ਨਹੀਂ ਵਿਕੂਗਾ, ਦੱਸ ਯਾਰ।
ਕੋਈ ਕੋਈ ਗੱਲੇ ਨਹੀਂ ਕੋਈ।
ਲੋਕਾਂ ਦੇ ਲੋਕਾਂ ਦੇ ਸਤਾਈ ਸਤਾਈ ਕਰੋੜ ਦੇ ਵਿਕ ਰਹੇ। ਤੂੰ ਇੰਨੀ ਸੇਵਾ ਕਰ ਰਹੀ ਤੜਕੇ ਤਿੰਨ ਵਜੇ ਤੇ ਉੱਠ ਕੇ, ਤੇਰਾ ਦਸ ਡੇਢ ਕਰੋੜ ਦਾ ਨਹੀਂ ਵਿਕੂਗਾ? ਹੁਣ ਤਾਂ ਤੇਰੇ ਪਾਸ ਦੋ ਆ, ਸਗੋਂ ਡੇਢ ਡੇਢ ਤੇ ਦੋ ਵਿਕ ਜਾਣੇ, ਤਿੰਨ ਕਰੋੜ ਰੁਪਇਆ ਵੱਟ ਪਰ ਪਿਆ ਤੇਰਾ। ਆਹੀ ਦੇਖੀ ਤੂੰ ਸਾਲ ਦੋ ਸਾਲ ਤੱਕ ਤੈਨੂੰ ਤਿੰਨ ਕਰੋੜ ਨਾ ਵਟਾਇਆ ਇਹਨਾਂ ਨੇ, ਤੂੰ ਮੇਰਾ ਨਾਂ ਵਟਾ ਦੀ।
ਕੋਈ ਚੱਕਰ ਹੀ ਨਹੀਂ।
ਤੂੰ ਬਾਕੀ ਗੱਲਾਂ ਛੱਡ, ਤੂੰ ਮੇਰਾ ਨਾਂ ਵਟਾਉਣ ਦੀ ਸੋਚ।
ਕੋਈ ਗੱਲੇ ਨਹੀਂ। ਬਚਾਣਾ ਸਾਡਾ ਨਾ ਇਹਨਾਂ ਨੂੰ ਫਨ ਬਣਦਾ ਵਿਚਾਰਿਆਂ ਨੂੰ।
ਉਹ ਦੇਖੋ ਜੀ, ਇਹ ਇਹ ਬੰਦਾ ਹੈ ਜੀ ਉਹ ਜਿਹਨੇ ਡੇਢ ਕਰੋੜ ਦਾ ਕੱਟਾ ਵੇਚਣਾ। ਇਹ ਬੰਦਾ, ਇਹਨੂੰ ਧਿਆਨ ਨਾਲ ਦੇਖ ਲਓ, ਤਿੰਨ ਕਰੋੜ ਦੇ ਦੋ ਕੱਟੇ ਵੇਚਣੇ ਇਹਨੇ। ਜੇ ਕਿਸੇ ਨੇ ਬੁੱਕ ਕਰਾਉਣਾ ਹੋਵੇ, ਟਾਈਮ ਨਾਲ ਆ ਕੇ ਆਪਣਾ ਬਾਈ ਮੌਕਾ ਸਾਂਭ ਲਿਓ। ਬਾਅਦ ਚ ਨਾ ਕਿਹੋ ਵੀ ਯਾਰ ਉਹ ਹੋ ਵੀ ਅਸੀਂ ਲੈਣਾ ਤਾਂ ਵੀ ਇੰਨਾ ਬੜਾ ਗਿਫਟ ਸਾਡਾ, ਇੰਨਾ ਕੀਮਤੀ ਮੌਕਾ ਹੱਥੋਂ ਲੰਘ ਗਿਆ। ਇਸ ਲਈ ਮੈਂ ਹੁਣ ਟਾਈਮ ਨਾਲ ਦੱਸ ਰਿਹਾ ਵੀ ਆਪਣਾ ਬਾਈ ਹੁਣੇ ਹੰਬਲਾ ਮਾਰ ਲਓ, ਫੇਰ ਨਾ ਕਿਹੋ ਵੀ ਹਾਂ ਵੀ ਵੀ ਮੈਂ ਮਿਸ ਹੋ ਗਿਆ, ਮੈਂ ਮਿਸ ਹੋ ਗਿਆ। ਆਪਣੀ ਸਾਈ ਸੂਈ ਫੜਾ ਕੇ ਹੁਣ ਟਾਈਮ ਨਾਲ ਮੌਕਾ ਸਾਂਭ ਲਓ ਮੇਰਾ ਵੀਰ, ਫਿਰ ਬਾਅਦ ਚ ਨਾ ਫਿਰ ਰੋਣ ਪਿੱਟਣ ਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਨਹੀਂ ਲਖਵਿੰਦਰ ਨੇ ਸੁਣਨੀ ਕਿਸੇ ਦੀ ਵੀ, ਫਿਰ ਤਾਂ ਮੇਰੀ ਨਹੀਂ ਸੁਣਨੀ ਹੈਗੀ ਇਹਨੇ।
ਇੱਕ ਵਾਰੀ। ਹਾਂ, ਫਿਰ ਜੇ ਡੇਢ ਦੀ ਜਗ੍ਹਾ ਕੋਈ ਦੋ ਕਰੋੜ ਢਾਈ ਕਰੋੜ ਲਾਊਗਾ ਕੱਟੇ ਪਰ, ਫਿਰ ਤਾਂ ਸ਼ਾਇਦ ਉਹਦਾ ਨੰਬਰ ਆ ਜਾਊਗਾ, ਨਹੀਂ ਤਾਂ ਉਹ ਡੇਢ ਕਰੋੜ ਦਾ ਸੇਲ ਹੈ ਪੱਕਾ। ਹੈ ਬਈ।
ਉਹਦੀ ਕਿਸਮਤ ਹੈ ਵਿਚਾਰੇ ਦੀ, ਉਹ ਬਚਾਉਣਾ ਸਾਡਾ ਫਰਜ਼ ਬਣਦਾ। ਪਤਾ ਕੀ ਗੱਲ ਹੈ?
ਹਾਂ,
ਗੱਲ ਡੇਢ ਦੋ ਕਰੋੜ ਦੀ ਨਹੀਂ, ਗੱਲ ਐਵੇਂ ਹੈ ਵੀ ਜੇ ਉਹ ਮਰ ਗਿਆ ਤਾਂ ਮੈਂ ਉਸਨੇ ਦੁੱਧ ਕੋਈ ਨਹੀਂ ਦੇਣਾ।
ਇਹ ਤਾਂ ਹੈਗਾ, ਇਹ ਤਾਂ ਪਤਾ ਮੈਨੂੰ।
ਹਾਂ, ਗੱਲ ਡੇਢ ਕਰੋੜ ਦੀ ਨਹੀਂ, ਗੱਲ ਤਾਂ ਸਾਰੀ ਲੱਤਾਂ ਦੀ ਹੈ ਵੀ ਮੈਂ ਇਸਨੇ ਲੱਤਾਂ ਮਾਰ ਮਾਰ ਕੇ ਮੂੰਹ ਹਿੰਗਾ ਕਰ ਦੇਣਾ।
ਹੂੰ ਉਹ ਤਾਂ ਹੈਗਾ, ਉਹ ਤਾਂ ਗੱਲ ਸਹੀ ਹੈ।
ਗੱਲਾਂ ਇਹ ਨੇ।
ਆ ਹੈਗੀ ਮੇਰੀ ਬੱਚੀ, ਇਹ ਵੀ ਕਿਸਮਤ ਵਾਲੀ ਹੈ ਵਿਚਾਰੀ।
ਆਪਾਂ ਆ ਗਏ ਹਾਂ ਜੀ ਰੋਪੜ। ਦੇਖੋ ਜੀ ਰੋਪੜ ਦਾ ਵਿਊ ਦੇਖੋ ਕਿੰਨਾ ਸੋਹਣਾ ਹੈ। ਆ ਦੇਖੋ ਇੱਧਰ, ਆ ਦੇਖੋ ਆਪਣਾ ਪਰਮਾਰ ਹਸਪੀਟਲ। ਦੇਖੋ ਸ਼ਾਮ ਦਾ ਟਾਈਮ ਹੈ, ਟ੍ਰੈਫਿਕ, ਆਪਣਾ ਗਰਲ ਸਕੂਲ ਦੇਖੋ ਜੀ। ਆਪਾਂ ਆ ਗਏ ਹਾਂ ਜੀ ਬੇਲਾ ਚੌਂਕ, ਜਿੱਥੇ ਸਭ ਤੋਂ ਵੱਧ ਰੌਣਕ ਲੱਗਦੀ ਹੈ। ਆ ਦੇਖੋ ਜੀ ਰੌਣਕਾਂ, ਦੇਖੋ ਜੀ ਬੇਲਾ ਚੌਂਕ ਦੀਆਂ ਰੌਣਕਾਂ ਦੇਖੋ ਜੀ। ਆ ਦੇਖੋ ਜੀ ਬੇਲਾ ਚੌਂਕ 'ਚ ਲੱਗਦੀਆਂ ਨੇ ਸਭ ਤੋਂ ਮੇਨ ਰੌਣਕਾਂ।